ਆਹ ਦੇਖੋ ਬਈ, ਸਭ ਕੁਝ ਤਹਿਸ ਨਹਿਸ ਹੋ ਗਿਆ। ਦੇਖੋ, ਇੱਥੇ ਦੱਸਿਆ ਜਾਂਦਾ ਪਹਿਲਾਂ ਕਮਰਾ ਹੁੰਦਾ ਸੀ ਪਸ਼ੂਆਂ ਦਾ, ਤੇ ਟਰੈਕਟਰ ਵੀ ਦੇਖੋ ਕਿਵੇਂ ਮਿੱਟੀ ਦੇ ਵਿੱਚ ਦੱਬਿਆ ਗਿਆ। ਇੰਨੇ ਹੜ੍ਹਾਂ ਦੇ ਕਾਰਨ ਹਾਲਾਤ ਮਾੜੇ ਹੋ ਗਏ ਹਨਾ। ਤੇ ਹੁਣ ਇਹ ਸਰਕਾਰਾਂ ਨੇ ਤਾਂ ਕੁਝ ਵੀ ਨਹੀਂ ਕਰਨਾ, ਪਰ ਪਰਮਾਤਮਾ ਦੁਨੀਆ ਦੇ ਵਿੱਚ ਹੀ ਵਸਦਾ ਗਾ। ਇਹ ਪੰਜਾਬ ਦੇ ਲੋਕ ਇਕੱਠੇ ਹੋ ਕੇ ਸਭ ਕੁਝ ਹੀਲਾ ਕਰਨਗੇ। ਪਰ ਇਸੇ ਕਰਕੇ ਚਾਹੀਦਾ ਤਾਂ ਹੁਣ ਸਰਕਾਰਾਂ ਨੂੰ ਆ, ਕਿਉਂਕਿ ਸਰਕਾਰ ਹਰ ਪਾਸਿਓਂ ਪੈਸੇ ਬਣਾ ਰਹੀ ਆ, ਟੈਕਸ ਦੇ ਟੈਕਸ ਕੱਟ ਰਹੀ ਆ, ਹਰ ਇੱਕ ਚੀਜ਼ 'ਤੇ GST ਲਗਾਈ ਆ, ਹੈ ਨਾ। ਹਰ ਇੱਕ ਚੀਜ਼ ਦਾ ਇਹਨਾਂ ਨੂੰ ਪੈਸਾ ਆਉਂਦਾ। ਆਹ ਦੇਖੋ ਕਿੰਨਾ ਨੁਕਸਾਨ ਹੋਇਆ ਗਾ, ਕਿੰਨੀਆਂ ਜ਼ਮੀਨਾਂ ਮਰ ਗਈਆਂ, ਠੀਕ ਹੈ ਨਾ। ਜਿੰਨਾ ਝੋਨਾ ਸੀਗਾ, ਸਭ ਕੁਝ ਤਹਿਸ ਨਹਿਸ ਹੋ ਗਿਆ। ਇਸੇ ਕਰਕੇ ਹੁਣ ਸਰਕਾਰਾਂ ਨੂੰ ਚਾਹੀਦਾ ਗਾ ਵੀ ਅਸੀਂ ਜੋ ਪੰਜਾਬ ਦੇ ਵਿੱਚ ਨੁਕਸਾਨ ਹੋਇਆ ਗਾ, ਉਹਨਾਂ ਦੀ ਅਸੀਂ ਮਦਦ ਕਰੀਏ। ਜੋ ਫਸਲਾਂ ਦਾ ਨੁਕਸਾਨ ਹੋਇਆ, ਅਸੀਂ ਫਸਲਾਂ ਦਾ ਹੱਲ ਕਰੀਏ, ਹੈ ਨਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।